ਕੋਈ ਵੀ ਵਿਅਕਤੀ ਹੈ ਜਿਹੜਾ ਨਿਮਾਣਾ ਸਿੱਖ ਬਣ ਕੇ ਗੁਰੂ ਦੇ ਘਰੇ ਆਉਂਦਾ ਹੈ, ਉਹਦਾ ਸਨਮਾਨ ਕਰਨਾ ਚਾਹੀਦਾ ਹੈ। ਸਰੋਪਾ ਕਿਸੇ ਵੀ ਵਿਅਕਤੀ ਨੂੰ ਦਿੱਤਾ ਜਾ ਸਕਦਾ ਹੈ। ਕੋਈ ਸਰੋਪਾ ਕਿਸੇ ਦੀ ਕੋਈ ਪਰਸਨਲ ਜਾਇਦਾਦ ਤਾਂ ਨਹੀਂ ਹੈ। ਕਿਸੇ ਦੇ ਸਨਮਾਨ ਦੇ ਵਿੱਚ ਅਸੀਂ ਉਹ ਸਰੋਪਾ ਸਾਹਿਬ ਦਿੰਦੇ ਹਾਂ। ਅਰਦਾਸ ਕਰਾਈ ਰਾਹੁਲ ਗਾਂਧੀ ਜੀ ਨੇ ਵੀ ਪੰਜਾਬ ਦੇ ਲੋਕਾਂ ਦੀ ਚੜ੍ਹਦੀ ਕਲਾ ਰਵੇ। ਬਾਬਾ ਜੀ ਨੇ ਅਰਦਾਸ ਕੀਤੀ, ਰੁਮਾਲਾ ਸਾਹਿਬ ਦਿੱਤੇ, ਦੇਗ ਕਰਾਈ। ਤੇ ਯਾਰ, ਜੇ ਗ੍ਰੰਥੀ ਸਿੰਘ ਨੇ ਸਰੋਪਾ ਦੇਤਾ, ਤੁਸੀਂ ਉਹਨੂੰ ਅੰਦਰ ਬੁਲਾ ਲਓ, ਗਾਂਹ ਨੂੰ ਕਹਿ ਦਿਓ ਵੀ ਭਾਈ ਧਿਆਨ ਰੱਖਿਓ, ਇੱਥੇ ਨਾ ਦਿਓ, ਬਾਹਰ ਜਾ ਕੇ ਦੇ ਦਿਓ। ਉਹਦਾ ਮਤਲਬ ਤੁਸੀਂ ਇਸ਼ੂ ਬਣਾ ਕੇ ਜਾਣਬੁੱਝ ਕੇ ਗਾਂਧੀ ਫੈਮਿਲੀ ਦਾ ਜਾਂ ਪਰਿਵਾਰ ਦਾ ਤੁਸੀਂ ਰਾਹੁਲ ਗਾਂਧੀ ਦਾ ਨਿਰਾਦਰ ਕਰ ਰਹੇ ਹੋ। ਗੁਰਦੁਆਰਾ ਸਾਹਿਬ ਤੇ ਹੈ, ਗੁਰੂ ਗ੍ਰੰਥ ਸਾਹਿਬ ਦੇ ਦਰ ਸਾਰਿਆਂ ਵਾਸਤੇ ਖੁੱਲੇ, ਜਾਂ ਤਾਂ ਲਿਖ ਕੇ ਲਾ ਦਿਓ ਬਾਹਰ।
ਪਰ ਐਕਸ਼ਨ ਹੋ ਗਿਆ।
ਗੁਰੂ ਦੇ ਘਰ ਤੇ ਉਹ ਐਕਸ਼ਨ ਮੈਂ ਬੇਨਤੀ ਕਰੂੰਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਠੀਕ ਕਿਹਾ ਉਹਨਾਂ ਨੇ, grandson, granddaughter of Master Tara Singh, Shiromani Gurdwara. ਇਹੋ ਜਿਹੇ ਮੋਡਰੇਟ ਜਿਹੜੇ ਲੋਕ ਨੇ, ਸਿੱਖ ਨੇ, ਜਿਨ੍ਹਾਂ ਦੀ ਸੋਚ ਠੀਕ ਹੈ, ਇਹ ਲੋਕ ਜੇ ਅੱਗੇ ਆਉਣਗੇ ਨਾ ਇਹੋ ਜਿਹੇ, ਤਾਂ ਸਿੱਖੀਜ਼ਮ ਦਾ ਪ੍ਰਚਾਰ ਵੀ।